punjab sarkar ਨੂੰ ਬਣਿਆ ਭਾਵੇਂ ਢਾਈ ਸਾਲ ਦੇ ਕਰੀਬ ਦਾ ਅਰਸਾ ਹੋ ਚੱਲਿਆ, ਪਰ ਲੋਕ ਅੱਜ ਵੀ ਗਲੀਆਂ ਨਾਲੀਆਂ ਦੇ ਵਿਕਾਸ ਲਈ ਸੰਘਰਸ਼ ਕਰਦੇ ਨਜ਼ਰ ਆ ਰਹੇ ਨੇ। ਜੇਕਰ ਪਿੰਡ ਵਾਸੀਆਂ ਦੀ ਮੰਨੀਏ ਤਾਂ ਪਿੰਡ ਦੇ ਮੁੱਖ ਬਾਜ਼ਾਰਾਂ ਤੇ ਇਤਿਹਾਸਕ ਗੁਰਦੁਆਰਿਆਂ ਨੂੰ ਜਾਣ ਵਾਲੇ ਰਸਤਿਆਂ ਤੇ ਗੰਦਾ ਪਾਣੀ ਖੜਾ ਹੋਣ ਕਰਕੇ ਲੋਕਾਂ ਦੇ ਇਹਨਾਂ ਬਾਜ਼ਾਰਾਂ ਵਿੱਚੋਂ ਲੰਘਣਾ ਵੀ ਮੁਸ਼ਕਿਲ ਹੈ। ਇਸ ਮੌਕੇ ਆਪ ਆਗੂ ਬਾਬਾ ਸਾਰਜ ਸਿੰਘ ਨੇ ਦੱਸਿਆ ਸੀ ਕਿ ਉਹ ਪਿਛਲੇ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਵਰਕਰ ਆਗੂ ਨੇ ਅਤੇ ਪਿੰਡ ਵਾਸੀਆਂ ਨੇ ਇਸ ਪਿੰਡ ਵਿੱਚ ਕੈਬਨਿਟ ਮੰਤਰੀ Laljit Singh Bhullar ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਾ ਕੇ ਜਿਤਾਇਆ ਸੀ, ਪਰ ਅੱਜ ਉਹੀ ਲੋਕ ਵਿਕਾਸ ਲਈ ਸਰਕਾਰ ਦੇ ਮੂੰਹ ਵੱਲ ਵੇਖ ਰਹੇ ਨੇ ਕਿ ਕਦ ਇਸ ਪਿੰਡ ਦਾ ਵਿਕਾਸ ਹੋਵੇਗਾ। ਉਹਨਾਂ ਕਿਹਾ ਕਿ ਪਿੰਡ ਸੈਂਕੜੇ ਏਕੜ ਪੰਚਾਇਤੀ ਜ਼ਮੀਨ ਹੈ, ਜਿਸ ਦੀ ਬੋਲੀ ਰਾਹੀਂ ਹਰ ਸਾਲ ਸੱਤਰ ਤੋਂ ਅੱਸੀ ਲੱਖ ਰੁਪਇਆ ਪੰਚਾਇਤ ਮਹਿਕਮਾ ਇਕੱਠਾ ਕਰਦਾ, ਪਰ ਉਹ ਪੈਸਾ ਕਿੱਥੇ ਖਰਚ ਹੁੰਦਾ ਉਸ ਦਾ ਹਿਸਾਬ ਦੇਣ ਦੀ ਬਜਾਏ ਸਰਕਾਰੀ ਬਾਬੂ ਉਹਨਾਂ ਨੂੰ ਦਬਕੇ ਮਾਰ ਰਹੇ ਨੇ ਕਿ ਜੇਕਰ ਇਸ ਵਾਰ ਪੰਚਾਇਤ ਬੋਲੀ ਦੇ ਪੈਸੇ ਸਮੇਂ ਸਿਰ ਜਮ੍ਹਾਂ ਨਾ ਹੋਏ ਤਾਂ ਉਹਨਾਂ ਦਾ ਲੱਗਿਆ ਝੋਨਾ ਵਾਹ ਦਿੱਤਾ ਜਾਵੇਗਾ। ਉਹਨਾਂ ਕਿਹਾ ਕਿ ਜੋ ਵੀ ਅਧਿਕਾਰੀ ਅਜਿਹਾ ਕਰਨ ਆਵੇਗਾ, ਉਸ ਕੋਲੋਂ ਪਿਛਲੇ ਕਈ ਸਾਲਾਂ ਦੇ ਪੰਚਾਇਤੀ ਬੋਲੀ ਦੇ ਪੈਸਿਆਂ ਦਾ ਹਿਸਾਬ ਲਿਆ ਜਾਵੇਗਾ। ਇਸ ਮੌਕੇ ਪਿੰਡ ਦੇ ਕਿਸਾਨ ਆਗੂ ਨੇ ਦੱਸਿਆ ਕਿ ਪਿੰਡ ਦੇ ਸਰਪੰਚ ਸਰਦੂਲ ਸਿੰਘ ਵੱਲੋਂ ਪਿੰਡ ਦੀਆਂ ਗਲੀਆਂ ਬਣਾਈਆਂ ਗਈਆਂ ਸਨ, ਜਿਸ ਵਿੱਚ ਪਾਣੀ ਦੀ ਨਿਕਾਸੀ ਵਾਲੀਆਂ ਨਾਲੀਆਂ ਉੱਚੀਆਂ ਕਰ ਦਿੱਤੀਆਂ ਗਈਆਂ ਅਤੇ ਵਿਚਲੀਆਂ ਸੜਕਾਂ ਗਲੀਆਂ ਨੀਵੀਆਂ ਕਰ ਦਿੱਤੀਆਂ ਗਈਆਂ, ਜਿਸ ਕਰਕੇ ਪਿੰਡ ਦੀਆਂ ਗਲੀਆਂ ਤੇ ਸੜਕਾਂ ਪਾਣੀ ਵਿੱਚ ਡੁੱਬੀਆਂ ਰਹਿੰਦੀਆਂ ਨੇ, ਜਿਸ ਨੂੰ ਉਹਨਾਂ ਵਿਦੇਸ਼ੀ ਮਾਡਲ ਦੱਸਦਿਆਂ ਕਿਹਾ ਕਿ ਲੋਕ ਹੁਣ ਇੱਥੇ ਝੋਨਾ ਵੀ ਬੀਜ ਸਕਦੇ ਨੇ।
ਸਾਹਿਬ ਸਿੰਘ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦਾ ਮੈਂ ਸੂਬਾ ਆਗੂ ਹਾਂ।
ਕੀ ਕਹਿਣਾ ਚਾਹੋਗੇ ਆ?
ਮੈਂ ਜੀ ਇਹੋ ਕਹਿਣਾ ਚਾਹੁੰਦਾ ਕਿ ਨਗਰ ਸਭਰਾ ਦੇ ਪਤਾ ਨਹੀਂ ਕਿੰਨੇ ਕੁ ਚਿਰ ਦਾ, ਵੀਹਾਂ ਸਾਲਾਂ ਤੋਂ ਵਿਕਾਸ ਹੋਣ ਡਿਆ, ਤੇ ਜਿਹੜਾ ਕੋਈ ਇੱਟਾਂ ਕਿਸੇ ਪਾਸੇ ਨੂੰ ਲੱਗ ਜਾਂਦੀ, ਕਿਤੋਂ ਨਾਲੀ ਉੱਚੀ ਕਰ ਦਿੰਦੇ ਆ, ਕਿਤੋਂ ਸੜਕ ਉੱਚੀ ਕਰ ਦਿੰਦੇ ਆ। ਆਹ ਤੁਸੀਂ ਮੇਨ ਰਾਹ ਵਾ ਜਿੱਥੇ ਸੰਗਤਾਂ ਪੈ ਰਾਤ ਦੇ ਦੋ ਵਜੇ ਬਾਬੇ ਵੀਰ ਸਿੰਘ ਦੇ ਸਥਾਨਾਂ ਤੇ ਆਉਂਦੀਆਂ, ਦੋ ਵਜੇ ਤੋਂ ਸੰਗਤ ਸ਼ੁਰੂ ਹੋ ਜਾਂਦੀ ਆਉਣਾ, ਤੇ ਰਾਹ ਦਾ ਹਾਲ ਵੇਖੋ। ਇਹ ਸਾਡੇ ਸਰਪੰਚ ਸਰਦੂਲ ਸਿੰਘ ਦੀ ਦੇਣ ਆ, ਜਿੰਨੇ ਦੋ ਪਾਸੇ ਉੱਚੀਆਂ ਇੱਟਾਂ ਲਾ ਕੇ ਤੇ ਵਿਚਕਾਰ ਆ, ਪਤਾ ਨਹੀਂ ਇਹ ਨਕਸ਼ਾ ਇਟਲੀ ਤੋਂ ਲਿਆਇਆ ਕਿ ਅਮਰੀਕਾ ਤੋਂ ਲਿਆਇਆ ਨਕਸ਼ਾ। ਇਹ ਨਕਸ਼ਾ ਬਾਹਰ ਦਾ ਵਾ, ਇਹ ਸਾਡੇ ਏਰੀਏ ਦਾ ਨਕਸ਼ਾ ਨਹੀਂਗਾ। ਵੀ ਸਾਈਡਾਂ ਜਿਹੜੀਆਂ ਜਿਹੜੀਆਂ ਇੱਟਾਂ ਲੱਗੀਆਂ ਵਾ ਉਹ ਉੱਚੀਆਂ ਲਾਈਆਂ ਤੇ ਸੜਕ ਵਿੱਚੋਂ ਨੀਵੀਂ ਆ। ਮੈਂ ਇਹਦਾ ਧੰਨਵਾਦ ਕਰਦਾ ਵੀ ਇਹਨੇ ਬਹੁਤ ਸਿਰੇ ਦਾ ਵਿਕਾਸ ਕੀਤਾ ਆੜਾ ਵਾ। ਆਂਦਾ ਮੈਂ ਅੱਡੇ ਤੋਂ ਕਿਲੋਮੀਟਰ ਪਰਾਂ ਨੂੰ ਚਾਰੇ ਪਾਸੇ ਅੱਡੇ ਤੋਂ ਚਾਰੇ ਚਾਰ ਸੜਕਾਂ ਨਿਕਲਦੀਆਂ, ਮੈਂ ਕਿਲੋ ਕਿਲੋਮੀਟਰ ਦਿੱਖ ਬਣਾਉਣੀ ਪਿੰਡ ਦੀ, ਤਾਂ ਦਿੱਖ ਵੇਖ ਲਓ, ਛਿੱਟੇ ਗੰਦੇ ਲੋਕਾਂ ਦੇ ਪਾਣੀ ਦੇ ਪੈਂਦੇ ਆ।
ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਬਿਲਕੁਲ, ਮੈਂ ਵੇਖੋ ਜਦੋਂ ਕੋਈ ਗੱਲ ਕਰੀਏ ਨਾ, ਉਹ ਆਂਦਾ ਤੁਹਾਨੂੰ ਜ਼ਿਆਦਾ ਤਕਲੀਫ ਆ, ਕਿਸੇ ਨੂੰ ਨਹੀਂ। ਅਸੀਂ ਤੇ ਉਧਰ ਬੰਨ ਤੇ ਵੀ ਗੱਲ ਕੀਤੀ ਤੇ ਆਂਦੇ ਬੰਨ, ਮੈਂ ਕਿਹਾ ਬੰਨ ਬਹੁਤ ਵੱਡਾ ਮਜ਼ਬੂਤ ਆ, ਪੱਥਰ ਲੱਗ ਗਿਆ, ਹੁਣ ਕੋਈ ਡਰ ਨਹੀਂ, ਮੈਂ ਪਨੀਰੀਆਂ ਬੀਜ ਕੇ ਝੋਨਾ ਲਾਓ। ਉਹ ਆ ਵਿਕਾਸ ਵੇਖ ਲਓ, ਸਥਾਨ ਜਿਹੜਾ ਬਾਬਾ ਵੀਰ ਸਿੰਘ ਦਾ ਸਥਾਨ ਤੇ ਮੇਨ ਇਹ ਸੜਕ ਆ ਸਭਰਾਵਾਂ ਦੀ, ਇਹ ਮੇਨ ਸੜਕ ਆ ਵਿੱਚ ਪਿੰਡ ਦੇ ਵਿੱਚ ਵੜਦੀ। ਅਸੀਂ ਹਰ ਇੱਕ ਨੂੰ ਇਹ ਗੱਲ ਮਤਲਬ ਕੀਤੀ ਆ, ਬੇਨਤੀ ਕਰਦੇ ਹਾਂ ਵੀ ਇਹਨੂੰ ਚੰਗੀ ਤਰ੍ਹਾਂ ਦਰੁਸਤ ਕਰਕੇ ਵਧੀਆ ਬਣਾਇਆ ਜਾਵੇ। ਕੋਈ ਏਡੀ ਗੱਲ ਨਹੀਂ ਗੀ, ਠੇਕਾ ਵਾਧੂ ਆਇਆ ਪਿੰਡ ਦੇ ਵਿੱਚ, ਮਤਲਬ ਸੱਤਰ ਪਝੱਤਰ ਲੱਖ ਰੁਪਇਆ ਠੇਕਾ ਹਰ ਸਾਲ ਆਉਂਦਾ।
ਆਪਣੇ ਪਝੱਤਰ ਲੱਖ ਹੋਇਆ
ਇਹ ਇੱਕ ਸੜਕ ਚੰਗੀ ਤਰ੍ਹਾਂ ਦਲੀਲ ਨਾਲ ਬਣਾ ਦਿੱਤੀ ਜਾਵੇ। ਤੇ ਮੈਂ ਮੀਡੀਆ ਪੱਤਰਕਾਰ ਭਾਈ ਜੀ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਜਾਣਦੇ ਲੋਕ ਤੇ ਸਭਰਾ ਪਿੰਡ ਹੈ, ਅਸੀਂ ਇਸੇ ਗਲੀ ਦੇ ਰਹਿਣ ਵਾਲਾ।
ਕਿਹੜਾ ਪਿੰਡ ਆ?
ਤੇ ਅੱਗੇ ਸਰਦੂਲ ਸਿੰਘ ਨੇ ਇੱਟਾਂ ਸਰਦਾਰ ਜੀ ਲਾਈਆਂ, ਸਾਹਿਬ ਤੋਂ ਜ਼ਿਕਰ ਕਰ ਗਿਆ, ਇੱਟਾਂ ਬਿਲਕੁਲ ਠੀਕ ਤਰੀਕੇ ਨਾਲ ਨਹੀਂ ਲੱਗੀਆਂ। ਬਹੁਤ ਸਖਤ ਫੈਸਲੇ ਲੈਣ ਦੀ ਲੋੜ ਆ, ਕੋਈ ਭਾਈ ਭਤੀਜਾਵਾਦ ਦੀ ਲੋੜ ਨਹੀਂ। ਲੋਕਾਂ ਨੇ ਥੜੇ ਬਣਾਏ ਗਾਂਹ ਤੱਕ, ਆਪੋ ਆਪਣੀ ਦੁਕਾਨ ਤੋਂ ਅਗਲਾ ਆਂਦਾ ਵੀ ਮੇਰੇ ਵੱਲੋਂ ਉੱਚੀਆਂ ਹੋਣ ਇੱਟਾਂ। ਤੇ ਤਾਂ ਕਰਕੇ ਯਾਰ ਕਿ ਮੈਂ ਬੇਨਤੀ ਕਰੂੰਗਾ ਸਰਕਾਰ ਨੂੰ ਵੀ ਇੱਕੋ ਡਰੇਸ਼ੀ ਰੱਖ ਕੇ, ਇੱਕ ਲੈਵਲ ਰੱਖ ਕੇ, ਸਾਰੀਆਂ ਦੁਕਾਨਾਂ ਦੇ ਥੜੇ ਵੀ ਬਿਲਕੁਲ ਸੈੱਟ ਕਰਕੇ, ਇੱਕੋ ਲੈਵਲ ਰੱਖ ਕੇ ਪੋਰੇ ਪਾ ਕੇ, ਜਿੱਦਾਂ ਵੀ ਪੋਰੇ ਆਏ ਪਏ ਆ, ਛੇ ਮਹੀਨਾ ਹੋ ਚੱਲਿਆ ਉਰੋਂ ਇਹ ਐਡਵਰਟਾਈਜ਼ਮੈਂਟ ਚੱਲੀਆਂ ਸੀ, ਪੋਰੇ ਆ ਗਏ ਜੀ, ਪੋਰੇ ਆ ਗਏ, ਪੋਰੇ ਹਾਲੇ ਤੱਕ ਸਾਨੂੰ ਉੱਥੇ ਨਕਸਤਨ ਪਏ ਦੀਦੇ ਆ। ਤੇ ਜੇ ਪਾਉਣੇ ਨਹੀਂ ਤੇ ਉਹ ਲਿਆਂਦੇ ਕਿਹੜੇ ਵਾਸਤੇ ਆ? ਤੇ ਉਹ ਪਾਏ ਜਾਣ ਤੇ ਬਿਲਕੁਲ ਇੱਕ ਲੈਵਲ ਕੀਤਾ ਜਾਵੇ। ਮੈਂ ਸਾਹਿਬ ਤੁਹਾਨੂੰ ਦੱਸਿਆ ਵੀ ਇਹ ਪੱਚੀ ਹਜ਼ਾਰ ਆਬਾਦੀ ਵਾਲਾ ਪਿੰਡ ਆ, ਲਗਭਗ ਹਜ਼ਾਰਾਂ ਨਾਲ ਸੰਗਤ ਆਉਂਦੀ ਸਵੇਰੇ, ਤੇ ਸਾਰੇ ਲੋਕ ਉਹਨਾਂ ਦੇ ਨਾਲ ਰਿਸ਼ਤੇਦਾਰ ਵੀ ਆਏ ਹੁੰਦੇ ਆ। ਸਾਨੂੰ ਬੜੀ ਸ਼ਰਮ ਦਾ ਸਾਹਮਣਾ ਕਰਨਾ ਪੈਂਦਾ ਵੀ ਤੁਹਾਡਾ ਇਤਿਹਾਸਕ ਪਿੰਡ ਆ, ਐਡਾ ਤਗੜਾ ਤੁਹਾਡਾ ਪਿੰਡ ਆ, ਤੇ ਗੁਰਦੁਆਰੇ ਜਾਣ ਨੂੰ ਤੁਹਾਤੋਂ ਰਸਤਾ ਨਹੀਂ ਬਣ ਸਕਿਆ। ਇਹ ਰਸਤਾ ਜਿਹੜਾ ਲਗਭਗ ਪੌਣੇ ਪਿੰਡ ਨੂੰ ਜਾਂਦਾ, ਇਹ ਰਸਤਾ ਬਹੁਤ ਜ਼ਿਆਦਾ ਭੀੜਾ ਹੋਈ ਜਾਂਦਾ ਤੇ ਨਾਲੇ ਖਰਾਬ ਹੋਈ ਜਾਂਦਾ। ਸੋ ਬੇਨਤੀ ਇਹੋ ਮੈਂ ਕਰਦਾ ਪ੍ਰਸ਼ਾਸਨ ਨੂੰ ਵੀ ਤੇ ਸਾਰੇ ਵੀਰਾਂ ਨੂੰ ਵੀ ਸਹਿਯੋਗ ਦਈਏ, ਇਹਨੂੰ ਬੜੇ ਵਧੀਆ ਤਰੀਕੇ ਨਾਲ ਰਾਹ ਬਣਾਈਏ ਵੀ ਜਿਹੜਾ ਸਾਡੇ ਪਿੰਡ ਦੀ ਨਾ ਇੱਕ ਇਤਿਹਾਸਕ ਗੁਰਦੁਆਰਾ ਤੇ ਇਤਿਹਾਸਕ ਗੁਰਦੁਆਰੇ ਦਾ ਰਸਤਾ ਵੀ ਵੇਖਣ ਯੋਗ ਹੋਵੇ। ਤੇ ਦੁਕਾਨਦਾਰਾਂ ਨੂੰ ਵੀ, ਵੀਰਾਂ ਨੂੰ ਬੇਨਤੀ ਆ ਵੀ ਆਪਾਂ ਸਹਿਯੋਗ ਕਰੀਏ ਇਹਨਾਂ ਦੇ ਨਾਲ ਤੇ ਬੜਾ ਵਧੀਆ ਰਸਤਾ ਬਣਾਈਏ ਵੀ ਜਿਹੜਾ ਮਤਲਬ ਫੁੱਲਾਂ ਵਾਂਗੂ ਤੁਰੇ ਆਈਏ ਗੁਰਦੁਆਰੇ, ਪਤਾ ਲੱਗੇ ਵੀ ਗੁਰਦੁਆਰੇ ਚੱਲੇ ਆ, ਇਹ ਨਾ ਲੱਗੇ ਵੀ ਛੱਪੜ ਦੇ ਕੰਢੇ ਕੰਢੇ ਤੁਰੇ ਫਿਰਦੇ ਆ, ਛਿੱਟੇ ਸਾਡੇ ਤੇ ਪੈ ਜਾਣੇ ਆ। ਸੋ ਇਹੋ ਬੇਨਤੀਆਂ ਕਹਿੰਦਾ ਆ ਮੈਂ ਖਿਮਾ ਤੇ ਆ ਜਾਚਕਾਂ, ਤੇ ਬਾਕੀ ਕੋਈ ਹੋਈ ਭੁੱਲ ਚੁੱਕ ਮਾਫ ਕਰਨੀ। ਬਾਕੀ ਖਾਲਸਾ।
ਫਤਿਹ।
ਕੀ ਨਾਂ ਹੈ ਭਾਈ ਆਪਣਾ?
ਮੇਰਾ ਨਾਮ ਸੱਜਣ ਸਿੰਘ।
ਹਾਂਜੀ।
ਇਹ ਬਾਬਾ ਜੀ ਨੇ ਪਹਿਲਾਂ ਹੀ ਸਾਰੀਆਂ ਗੱਲਾਂ ਤੁਹਾਨੂੰ ਦੱਸ ਦਿੱਤੀਆਂ ਵਾ ਵੀ ਪੰਜ ਛੇ ਸਾਲ ਹੋ ਗਏ ਆ ਜਿਹੜੇ ਖੱਡੇ ਆ ਬਾਬੇ ਵੀਰ ਸਿੰਘ ਦੇ ਜਿਹੜਾ ਰਸਤਾ ਜਾਂਦਾ, ਇੱਥੇ ਜਦੋਂ ਵੀ ਬਰਸਾਤ ਆਉਂਦੀ ਆ ਗੋਡੇ ਗੋਡੇ ਪਾਣੀ ਹੋ ਜਾਂਦਾ ਤੇ ਕੋਈ ਵੀ ਲੰਘਣ ਦਾ, ਕੋਈ ਦੁਕਾਨਾਂ ਦਾ ਬੁਰਾ ਹਾਲ ਹੋ ਜਾਂਦਾ, ਕੋਈ ਦੁਕਾਨਾਂ ਮੇਲੇ ਤੇ ਨਹੀਂ ਲੱਗ ਸਕਦੀਆਂ। ਔਰ ਬਾਕੀ ਸਾਡੇ ਢਾਈ ਤਿੰਨ ਸਾਲ ਹੋ ਗਏ ਪਿੰਡ ਦੇ ਵਿੱਚ ਜਿੰਨੇ ਵੀ ਪੈਸਾ ਇੱਥੋਂ ਗਰਾਹ ਕੇ ਪੰਚਾਇਤ ਦਾ ਜਾਂਦਾ, ਅਜੇ ਤਾਈਂ ਸਾਡੇ ਪਿੰਡ ਦੇ ਵਿੱਚ ਇੱਕ ਨਾਲੀ ਵੀ ਨਹੀਂ ਬਣ ਚੁੱਕੀ, ਜੋ ਕਿ ਦੁਨੀਆ ਜਿਹੜੀ ਆ ਪਿੰਡ ਦੀ ਸਭਰਾਵਾਂ ਦੀ ਬਹੁਤ ਜ਼ਿਆਦਾ ਤੰਗ ਆ ਚੁੱਕੀ ਆ। ਤੇ ਇਹ ਕਰਕੇ ਅਸੀਂ ਮੰਤਰੀ ਸਾਹਿਬ ਗਾੜੀ ਬੇਨਤੀ ਕਰਦੇ ਹਾਂ ਵੀ ਕੋਈ ਨਾ ਕੋਈ ਸਾਡੇ ਪਿੰਡ ਦਾ ਵਿਕਾਸ ਕੀਤਾ ਜਾਵੇ। ਔਰ ਜਿਹੜੇ ਆਪਣੇ ਪਿੰਡ ਦੇ ਬੰਦੇ ਕੋਈ ਲੀਡਰ ਮੋਹਤਬਾਰ ਆਮ ਪਾਰਟੀ ਦੇ ਨਾਲ ਅੱਗੇ ਤੁਰੇ ਆ, ਤੇ ਉਹਨਾਂ ਗਾੜੀ ਰਿਕੁਐਸਟ ਆ ਵੀ ਤੁਸੀਂ ਇੱਕ ਪਾਸਾ ਕਰਕੇ ਤੇ ਪਿੰਡ ਦਾ ਵਿਕਾਸ ਕਰੋ ਔਰ ਪਿੰਡ ਦੇ ਸਾਰੇ ਭਰਾਵਾਂ ਦੇ ਨਾਲ ਜੁੜ ਕੇ ਤੇ ਕੰਮ ਕਰੋ। ਮੈਂ ਆਪਣੇ ਮੇਨ ਬੱਸ ਸਟੈਂਡ ਤੋਂ ਬਾਬੇ ਵੀਰ ਸਿੰਘ ਗੁਰਦੁਆਰੇ ਨੂੰ ਬਾਬਾ ਨਾਗ ਸਾਹਿਬ ਮੇਨ ਰਸਤਾ ਵਾ ਪਿੰਡ ਦਾ, ਇਹ ਮੇਲੇ ਆਉਣ ਵਾਲੇ ਆ।
ਮੇਲੇ ਵਾਲੇ
ਇਹ ਕਿ ਤਿੰਨ ਆਪਣੇ ਇੱਕ ਗੁਰੂ ਘਰ ਪੈਂਦਾ ਵਾ ਗਾੜੀ, ਦੋ ਤਿੰਨ ਆਪਣੇ ਹੋਰ ਵੀ ਧਰਮਾਂ ਦੇ ਆਪਣੇ ਸਾਰੇ ਸਾਂਝਾ ਕੰਮ ਆ, ਤੇ ਉਹ ਮੇਲੇ ਆਉਣ ਵਾਲੇ ਆ ਤੇ ਇਹ ਤੁਸੀਂ ਆਪ ਹੀ ਦੇਖਣਾ ਸਾਰਾ ਕੁਛ। ਅਸੀਂ ਮੰਗ ਇਹੋ ਕਰਦੇ ਆ ਵੀ ਬੀ ਡੀ ਓ ਸਾਹਿਬ ਆਉਣ ਤੇ ਆ ਕੇ ਤੇ ਇੱਥੇ ਜਿਹੜਾ ਪਿੰਡ ਤੋਂ ਸੱਤਰ ਅੱਸੀ ਲੱਖ ਰੁਪਈਆ ਬਾਬਾ ਜੀ ਕਹਿੰਦੇ ਖੜਿਆ, ਉਹ ਕੋਈ ਨਾ ਕੋਈ ਦੇ ਪੈਸੇ ਲਾਉਣ ਤੇ ਇਹ ਪਿੰਡ ਦਾ ਰਸਤਾ ਜਿਹੜਾ ਚਾਲੂ ਕੀਤਾ ਜਾਵੇ, ਵਧੀਆ ਬਣਾਇਆ ਜਾਵੇ, ਜੋ ਪਬਲਿਕ ਨੂੰ ਆਉਣ ਜਾਣ ਤੋਂ ਵਧੀਆ ਲੱਗੇ।
ਅਰਜੇ ਜੀ, ਮੇਰਾ ਪਿੰਡ ਸਭਰਾ ਵਾ।
ਕਿਹੜਾ ਪਿੰਡ ਆ? ਕੀ ਗੱਲ ਹੋਈ ਆ ਜਿਹੜਾ?
ਗੱਲ ਇੱਕ ਹੋਵੇ ਤੇ ਤੁਹਾਨੂੰ ਦੱਸੀਏ ਨਾ, ਗੱਲਾਂ ਬੜੀਆਂ ਜ਼ਿਆਦੀਆਂ। ਅਸੀਂ ਆਮ ਪਾਰਟੀ ਦੇ ਵਰਕਰ ਆ, ਦਸ ਗਿਆਰਾਂ ਸਾਲ ਤੋਂ ਇਸ ਪਾਰਟੀ ਨਾਲ ਜੁੜੇ ਆ।
ਤੇ ਸਰਦਾਰ ਲਾਲਜੀਤ ਭੁੱਲਰ ਨੂੰ ਇਹ ਹਲਕੇ ਦੇ ਵਿੱਚੋਂ ਬੜੀ ਲੀਡ ਨਾਲ ਲੋਕਾਂ ਨੇ ਜਿਤਾ ਕੇ ਘੱਲਿਆ ਤੇ ਮੰਤਰੀ ਬਣਾਇਆ, ਕਈ ਮਹਿਕਮੇ ਉਹਨੂੰ ਮਿਲੇ, ਪਰ ਸਭਰਾਵਾਂ ਦਾ ਢਾਂਚਾ ਜਿੱਥੇ ਖਲੋਤਾ ਢਾਈਆਂ ਸਾਲਾਂ ਦੇ ਪਹਿਲਾਂ ਦਾ ਉੱਥੇ ਹੀ ਖਲੋਤਾ ਹੈ। ਕੋਈ ਐਸਾ ਕੰਮ ਨਹੀਂ ਹੋਇਆ। ਲੋਕ ਸਾਨੂੰ ਵਰਕਰਾਂ ਨੂੰ ਲਾਹਨਤਾਂ ਪਾ ਰਹੇ ਆ, ਬਾਰ-ਬਾਰ ਇਹ ਗੱਲ ਕਹਿ ਰਹੇ ਆ ਉਹ ਵੀ ਜਿਹੜੇ ਮੇਨ ਰਸਤੇ ਆ, ਜਿਸ ਤਰ੍ਹਾਂ ਬਾਬੇ ਵੀਰ ਸਿੰਘ ਦੇ ਘਰ ਨੂੰ ਰਸਤਾ ਜਾਂਦਾ ਹੈ, ਬਾਬੇ ਕਾਹਨ ਸਿੰਘ ਦੇ ਘਰ ਨੂੰ ਗੜ ਜਾਂਦਾ, ਇਹ ਮੇਨ ਸਾਡੀ ਗਲੀ ਹੈ। ਦੋ ਮੇਲੇ ਆਉਣ ਵਾਲੇ ਆ, ਇੱਕ ਤਿੰਨ ਸੌ ਵਾਲਾ ਤੇ ਇੱਕ ਵੀਹ ਸਾਉਣ ਨੂੰ ਮੇਲਾ ਆਉਣਾ ਸਾਡੇ ਪਿੰਡ। ਤਿੰਨ ਸੌ ਵਾਲਾ ਮੇਲਾ ਆਉਣਾ ਤੇ ਇੱਕ ਵੀਹ ਸੌ ਵਾਲਾ ਮੇਲਾ ਆਉਣਾ, ਮੇਨ ਮੇਲੇ ਆ। ਮੇਲੇ ਵਾਲੇ ਦਿਨ ਸਾਡੀਆਂ ਪਾਣੀ ਦੀਆਂ ਗਲੀਆਂ ਭਰੀਆਂ ਹੁੰਦੀਆਂ। ਲੋਕਾਂ ਨੇ ਸਾਡਾ ਜੀਣ ਹਰਾਮ ਕੀਤਾ ਪਿਆ ਵੀ ਤੁਸੀਂ ਗਲੀਆਂ ਕਿਉਂ ਨਹੀਂ ਇਹ ਇਹ ਬਣਾਉਂਦੇ। ਅੱਸੀ ਲੱਖ ਰੁਪਈਆ ਅਸੀਂ ਸਭਰਾਵਾਂ ਦੇ ਵਿੱਚੋਂ ਹਰ ਸਾਲ ਕਰਾ ਕੇ ਤੇ ਪੰਚਾਇਤ ਦੀ ਝੋਲੀ ਪਾ ਦਿੰਦੇ ਆ ਤੇ ਉਹ ਮਹਿਕਮਾ ਪੈਸੇ ਖਾ ਜਾਂਦਾ। ਜਿਵੇਂ ਕੱਲ੍ਹ ਇੱਕ ਵੀਡੀਓ ਨੇ ਆਖਿਆ, ਨਵਾਂ ਵੀਡੀਓ ਇੱਕ ਆਇਆ ਜਿਹਨੇ ਪੰਚਾਇਤ ਨੂੰ, ਸਭਰਾਵਾਂ ਦੀ ਪੰਚਾਇਤ ਨੂੰ ਦਾਅਵੇ ਮਾਰੇ ਆ, ਪੰਚਾਇਤ ਦੀ ਸਾਡੇ ਸਾਹਮਣੇ ਬੇਇੱਜ਼ਤੀ ਕੀਤੀ ਆ ਵੀ ਜੇ ਫੜੇ ਵੀ ਤੁਸੀਂ ਤੁਹਾਡਾ ਪਿੰਡ ਪੈਸੇ ਨਹੀਂ ਤਾਰਦਾ, ਮੈਂ ਝੋਨੇ ਵਾਹ ਦੂੰਗਾ ਲੋਕਾਂ ਦੇ। ਮੈਂ ਨਾ ਵੀ ਤੂੰ ਝੋਨੇ ਵਾਹ ਦੇ, ਵਾਹ ਸਕਦਾ, ਤੇਰੀ ਪੁਲਿਸ ਆਖੇ ਲੱਗਦੀ ਆ, ਪਰ ਤੂੰ ਜਵਾਬ ਤੇ ਦੇ, ਢਾਈਆਂ ਸਾਲਾਂ 'ਚ ਸਾਡੇ ਪਿੰਡ ਦਾ ਕੀ ਕੀਤਾ ਈ? ਸਾਡੇ ਪਿੰਡ ਦਾ ਅੱਸੀ ਲੱਖ ਰੁਪਈਆ ਅਸੀਂ ਕਰਾ ਕੇ ਦਿੰਦੇ ਆ, ਕਿੱਥੇ ਲਾਇਆ ਈ? ਉਹਦਾ ਜਵਾਬ ਦੇ। ਪਿਛਲੇ ਜਿਹੜੇ ਉਦੋਂ ਪਿਛਲੇ ਵਾਰੀ ਅੱਸੀ ਲੱਖ ਦਿੱਤਾ, ਉਹਦਾ ਜਵਾਬ ਦੇ, ਹੁਣ ਇਹਦਾ ਜਵਾਬ ਦੇ, ਇਹਨਾਂ ਖੱਡਿਆਂ ਦਾ ਜਵਾਬ ਦੇ ਆ ਕੇ। ਤੇ ਤੂੰ ਆਵੀਂ ਝੋਨਾ ਵਾਹੁਣ, ਤੈਨੂੰ ਜਲ ਪਾਣੀ ਪੂਰਾ ਛਕਾਵਾਂਗੇ ਅਰਕੇ ਅਸੀਂ। ਇਹ ਨਹੀਂ ਜੇ ਵਿਕਾਸ ਹੋਇਆ। ਸਾਡੇ ਪਿੰਡ ਦੇ ਤਿੰਨ ਚਾਰ ਕੰਮ ਪੰਜ ਛੇ ਇਹੋ ਜਿਹਾ ਵੀ ਜਿਹੜਾ ਇੱਕ ਬਿਜਲੀ ਘਰ ਦੇ ਵਿੱਚੋਂ ਇੱਕ ਟਰਮ ਸਾਡੇ ਪਿੰਡ ਦਾ ਸੜ ਜੇ ਨਾ ਤੇ ਸਾਰੇ ਪਿੰਡ ਦੀ ਬਿਜਲੀ ਬੰਦ ਰਹਿੰਦੀ ਆ। ਇਹ ਕਿੱਡਾ ਕੁ ਵੱਡਾ ਕੰਮ ਆ। ਅਸੀਂ ਅਸੀਂ ਫਾਲਟ ਕੱਢਣ ਨੂੰ ਬੰਦੇ ਦੋ ਸੌ ਦੋ ਸੌ ਰੁਪਈਆ ਬੰਬੀ ਦੇ ਲਾ ਕੇ ਤੇ ਅਸੀਂ ਉਹ ਜਿਹੜਾ ਉਹ ਕੰਮ ਕੀਤਾ। ਕੰਮ ਕਿਹਦੇ ਹੋਏ ਆ? ਜਿਹੜੇ ਉਹਨਾਂ ਦੇ ਵਰਕਰ ਆ, ਕੋਈ ਰੇਤਾ ਵੇਚੀ ਜਾਂਦਾ, ਕੋਈ ਵਾਧ ਘਾਟ ਕਰੀ ਜਾਂਦਾ, ਕੋਈ ਬੋਲੀ 'ਚੋਂ ਪੈਸੇ ਖਾਈ ਜਾਂਦਾ। ਉਹ ਯਾਰ ਤੁਸੀਂ ਬੰਦੇ ਜੁੜੇ ਜੋ ਤੇ ਪਾਰਟੀ ਦੇ ਨਾਲ ਜੁੜੇ ਜੋ, ਪਾਰਟੀ ਦੇ ਹੱਕ ਵਾਸਤੇ ਜੁੜੇ ਜੋ ਲੋਕਾਂ ਦੇ ਨਾਲ। ਸਾਨੂੰ ਕੋਈ ਅਸੀਂ ਬੇਇੱਜ਼ਤੀ ਥੋੜ੍ਹਾ ਕਰਾਈ ਜਾਈਏ ਲੋਕਾਂ ਤੋਂ। ਜੇ ਹੁਣ ਲੋਕਾਂ ਦੇ ਜਾ ਕੇ ਤੂੰ ਝੋਨੇ ਵਾਹਵੇਗਾ ਤੇ ਲੋਕ ਤੈਨੂੰ ਸਾਡੇ ਇੱਥੇ ਲੋਕ ਛਿੱਤੀਆਂ ਜੁੱਤੀਆਂ ਮਾਰਨਗੇ, ਲੋਕ ਆਖਣਗੇ ਯਾਰ ਇਹ ਵਰਕਰ ਚੰਗੇ ਝੋਨਾ ਵਾਹੀ ਜਾਂਦੇ ਆ। ਉਦੋਂ ਪਹਿਲਾਂ ਨਹੀਂ ਵੀ ਅਸੀਂ ਤੁਹਾਡੇ ਨਾਲ ਗੱਲ ਕਰੀਏ। ਇਹ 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 ਛੇ ਸੱਤ ਸਾਲ ਹੋ ਗਏ ਰਸਤੇ ਟੁੱਟੇ ਹੋਏ ਨੂੰ, ਤੇ ਢਾਈ ਸਾਲ ਸਾ ਇਹਨਾਂ ਦੀ ਸਰਕਾਰ ਬਣੀ ਨੂੰ ਹੋ ਗਈ ਆ। ਅਸੀਂ ਵਰਕਰ ਆ ਇਸ ਪਾਰਟੀ ਦੇ, ਅਸੀਂ ਮੰਤਰੀ ਦੇ ਧਿਆਨ 'ਚ ਇਹ ਗੱਲ ਲਿਆਉਂਦੇ ਆ ਵੀ ਇਹ ਜਿਹੜਾ ਕੰਮ ਆ ਇਹ ਪਹਿਲੇ ਧਾਰ 'ਤੇ ਹੋਣਾ ਚਾਹੀਦਾ ਵਾਰਡ ਆ ਸਾਡੇ ਪਿੰਡ ਮੇਨ ਗਲੀ ਦਾ। ਤੇ ਨਹੀਂ ਤੇ ਇਸ ਤੈਨੂੰ ਇਹ ਗੱਲ ਦਾ ਪਤਾ ਵਾ ਵੀ ਅਸੀਂ ਪਾਰਟੀ ਦੇ ਵਿੱਚ ਪੈਸੇ ਖਾਣ ਵਾਸਤੇ ਬਾਬਾ ਸਾਹਿਬ ਨਹੀਂ ਜੁੜਿਆ। ਪੈਸੇ ਤਾਂ ਮੈਂ ਵੀਡੀਓ ਤੋਂ ਪਹਿਲੇ ਆਪਦੇ ਲੈਣੇ ਆ। ਮੈਂ ਸੜਕ 'ਤੇ ਮਿੱਟੀ ਪਾਈ ਆ ਸਾਂਝੇ ਥਾਂ ਤੇ ਚਾਲੀ ਹਜ਼ਾਰ ਰੁਪਈਆ ਮੇਰਾ ਅਜੇ ਤੱਕ ਵੀਡੀਓ ਨੱਪ ਕੇ ਬੈਠਾ ਤੇ ਦਾਬੇ ਸਾਡੀ ਪਿੰਡ ਦੀ ਪੰਚਾਇਤ ਨੂੰ ਮਾਰੀ ਜਾਂਦਾ। ਵੀਡੀਓ ਸਾਹਿਬ, ਜਿਹੜੀ ਸਾਡੇ ਪਿੰਡ ਦੀ ਪੰਚਾਇਤ ਆ ਨਾ, ਇਹਦਾ ਤੂੰ ਧੱਕਿਆ ਨਾ ਮੁੜ ਕੇ ਗਾਂਹ ਪਿਛਾਂਹ ਹੋ ਜਾਏਗਾ, ਇਹ ਨਾ ਸਮਝੀ ਜੇ ਵੇਲੇ। ਤੇ ਅਸੀਂ ਹੁਣ ਤੂੰ ਸਾਡਾ ਕੁਛ ਲਾ ਕੇ ਗਿਆ ਤੇ ਅਸੀਂ ਤੇਰੇ ਕੁਛ ਲਾ ਕੇ ਗਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਫਤਿਹ।
ਪੱਟੀ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।